ਤੋ ਮੈਂ ਕੀਰਤਨੀਆ ਹਾਂ, ਗੁਰੂ ਦੀ ਬਾਣੀ ਦਾ ਕੀਰਤਨ ਕਰਦਿਆਂ ਵੀ ਚਾਲੀ ਕੁ ਸਾਲ ਹੋ ਗਏ ਨੇ। ਤੋ ਕੁਦਰਤੀ ਗੱਲ ਹੈ, ਬਾਣੀ ਥੋੜਾ ਹੋਰ ਨਰਮ ਕਰ ਦਿੰਦੀ ਹੈ, ਬਾਣੀ ਦੀ ਬਖਸ਼ਿਸ਼ ਹੈ। ਤੋ ਮੈਂ ਜਦ ਗੀਤ ਲਿਖਦਾ ਹਾਂ ਤੇ ਮੇਰੇ ਕੋਲੋਂ ਲਿਖੇ ਨਹੀਂ ਜਾਂਦੇ। ਜਦ ਗਾਉਂਦਾ ਹਾਂ ਤਾਂ ਗਾਏ ਨਹੀਂ ਜਾਂਦੇ। ਕੁਦਰਤੀ ਗੱਲ ਹੈ, ਮੈਂ ਜੋ ਤੁਹਾਨੂੰ ਗੀਤ ਸੁਣਾਉਣ ਲੱਗਾ, ਮੇਰੇ ਲਈ ਗਾਉਣਾ ਬੜਾ ਔਖਾ ਹੈ। ਮਾਫੀ ਤੁਹਾਡੇ ਕੋਲ ਮੈਂ ਪਹਿਲਾਂ ਮੰਗ ਲੈਂਦਾ। ਇਹ ਵੇਲਾ ਹੈ, ਮਾਂ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਲੈ ਕੇ ਬੈਠੇ ਨੇ। ਬੇਸ਼ੱਕ ਸਰੀਰ ਥੱਕਿਆ ਹੋਏਗਾ, ਪਰ ਸੱਚੀ ਗੱਲ ਹੈ, ਨਾ ਤਾਂ ਨੀਂਦ ਮਾਂ ਨੂੰ ਆਉਂਦੀ ਹੈ, ਨਾ ਪੋਤਰਿਆਂ ਨੂੰ ਆਉਂਦੀ। ਇੱਕ ਤਾਂ ਵਿਛੜਿਆਂ ਦੀ ਪਰੇਸ਼ਾਨੀ, ਤੋ ਇੱਕ ਜੋ ਮੈਨੂੰ ਲੱਗਾ ਕਿ ਜੋ ਛੋਟੇ ਬੱਚੇ ਹੁੰਦੇ ਨੇ ਸਵਾਲ ਬੜੇ ਕਰਦੇ ਨੇ, ਤੋ ਮਾਂ ਬਾਪ ਵੀ ਕਈ ਵਾਰੀ ਖਿੱਝ ਜਾਂਦੇ ਨੇ ਉਹਨਾਂ ਸਵਾਲਾਂ ਤੋਂ। ਤਰ੍ਹਾਂ ਤਰ੍ਹਾਂ ਦੇ ਸਵਾਲ ਹੋਣ ਤਾਂ ਜਵਾਬ ਮਿਲ ਜਾਂਦਾ, ਪਰ ਇੱਕੋ ਸਵਾਲ ਨੂੰ ਬਾਰ-ਬਾਰ ਬੱਚਾ ਕਰੀ ਜਾਵੇ ਜਿਸ ਦਾ ਦਾਦੀ ਮਾਂ ਦੇ ਕੋਲ, ਮਾਂ ਕੋਲ ਜਵਾਬ ਨਾ ਹੋਵੇ, ਫਿਰ ਉਹ ਮਾਂ ਕੀ ਕਰੇਗੀ? ਤੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਬਾਰ-ਬਾਰ ਸਵਾਲ ਕਰਦੇ ਨੇ ਦਾਦੀ ਮਾਂ ਨੂੰ, ਵੱਡੇ ਵੀਰ ਕਿੱਥੇ ਚਲੇ ਗਏ, ਪਿਤਾ ਜੀ ਕਿੱਥੇ ਚਲੇ ਗਏ, ਗੁਰਸਿੱਖ ਕਿੱਥੇ ਚਲੇ ਗਏ, ਕਦੋਂ ਆਉਣਗੇ, ਕਦੋਂ ਮਿਲਣਗੇ? ਤੋ ਮੈਂ ਉਸ ਮਾਹੌਲ ਵਿੱਚ ਗਿਆ ਔਰ ਮੈਂ ਜੋ ਗੀਤ ਲਿਖਿਆ ਕਿ ਮਾਂ ਦਾਦੀ ਜੀ ਵੀ ਕਿਹਨੂੰ ਪੁੱਛਣ ਕਿ ਮੇਰਾ ਪੁੱਤਰ ਕਿੱਥੇ ਹੈ, ਮੇਰੇ ਪੋਤਰੇ ਕਿੱਥੇ ਨੇ, ਉਹ ਗੁਰਸਿੱਖ ਪਿਆਰੇ, ਉਹ ਪੰਜ ਪਿਆਰੇ, ਉਹ ਮੇਰੇ ਪੁੱਤਰ ਦਸ਼ਮੇਸ਼ ਪਿਤਾ ਦਾ ਪੰਥ ਹੈ ਕਿੱਥੇ, ਕਿਸੇ ਦੀ ਕੋਈ ਖਬਰ ਨਹੀਂ, ਪੁੱਛਾਂ ਕਿਹਨੂੰ? ਦੱਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ? ਦੇਵਾਂ ਕੀ ਜਵਾਬ ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ।
ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ। ਇਹਨਾਂ ਦੁਖਿਆਰਿਆਂ ਨੂੰ ਮੈਂ ਝਿੜਕ ਵੀ ਨਹੀਂ ਸਕਦੀ ਤੇ ਨਾ ਇਹਨਾਂ ਦੀਆਂ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਹੈ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ-ਬਾਰ ਗੱਲ ਕਰ ਜੀਤ ਤੇ ਜੁਝਾਰ ਦੀ। ਮੈਂ ਟਾਲਦੀ ਹਾਂ, ਇਹ ਮੁੜ ਮੁੜ ਕੇ ਮੈਨੂੰ ਉਹੀ ਸਵਾਲ ਕਰਦੇ ਨੇ, ਵੱਡੇ ਵੀਰ ਕਿੱਥੇ ਗਏ, ਪਿਤਾ ਜੀ ਕਿੱਥੇ ਗਏ। ਮਿਲਾਂਗੇ, ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ ਗੱਲੀ ਬਾਤੀ ਰਹੀ ਹਾਂ ਮੈਂ ਟਾਲ ਨੀ, ਕਿੱਧਰ ਗਿਆ ਮੇਰਾ ਲਾਲ। ਆਪ ਜੀ ਇਹ ਗੀਤ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਸੁਣਾ ਸਕਾਂ, ਆਪ ਜੀ ਸੁਣ ਸਕੋ, ਉਸ ਮਾਹੌਲ ਵਿੱਚ ਚਲੇ ਜਾਈਏ। ਮੈਂ ਪਹਿਲਾਂ ਹੀ ਬੇਨਤੀ ਕੀਤੀ ਕਿ ਅਸੀਂ ਮਾਂ ਗੁਜਰੀ ਜੀ ਦੇ ਚਰਨਾਂ 'ਚ ਬੈਠੇ ਹਾਂ, ਸਾਡੀ ਸ਼ਰਧਾ ਹੈ, ਸਾਡਾ ਭਰੋਸਾ ਹੈ। ਬੇਸ਼ੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਹੈ, ਜੋ ਹਮਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੇ ਪਰ ਹੈ। ਪਰ ਦਾਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਤੁਹਾਨੂੰ ਰੱਬ ਨਾ ਕਹੀਏ ਤਾਂ ਕੀ ਕਹੀਏ? ਤੁਸੀਂ ਕਿਹੜੀ ਕਿਤੇ ਕਿਹੜੇ ਗੱਲੋਂ ਰੱਬ ਨਾਲੋਂ ਘੱਟ ਹੋ ਸਾਡੇ ਲਈ? ਤੇ ਉਹਨਾਂ ਦੇ ਚਰਨਾਂ ਵਿੱਚ ਬੈਠੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਆਪ ਜੀ ਗੀਤ ਸਰਵਣ ਕਰੋ। ਦਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਦਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ। ਦੇਵਾਂ ਕੀ ਜਵਾਬ ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਕੜੀ ਮੁੜੀ ਕਰਦੇ ਸਵਾਲ ਨੀ। ਕਿੱਧਰ ਗਿਆ ਮੇਰਾ ਲਾਲ ਨੀ।
ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਜੀਤ ਤੇ ਜੁਝਾਰ ਦੀ। ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ, ਗੱਲੀਂ ਬਾਤੀਂ ਰਹੀ ਹਾਂ ਮੈਂ ਟਾਲ ਨੀ, ਕੜੀ ਮੁੜੀ ਕਰਦੇ ਸਵਾਲ ਨੀ। ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕ ਦੇ ਕੇ, ਵੱਡੇ ਵੀਰ ਆਪੇ ਲੱਭ ਲੈਣਗੇ। ਆਉਣਗੇ ਜ਼ਰੂਰ ਸਾਨੂੰ ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਉਹ ਕਦ ਰਹਿਣਗੇ। ਦੂਰ ਦੂਰ ਤੱਕ ਰਹੇ, ਪਿੱਛੇ ਮੁੜ ਵੇਖਦੇ ਸੀ, ਤੁਰੇ ਆਉਂਦੇ ਦੋਵੇਂ ਮੇਰੇ ਨਾਲ ਨੀ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ, ਕੱਲ ਤੱਕ ਸਾਰੇ ਮਿਲ ਜਾਵਾਂਗੇ। ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਸਤਾਵਾਂਗੇ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਓ ਛੋਟਿਆਂ ਨੂੰ, ਬੋਲਣਾ ਨਹੀਂ ਅਸੀਂ ਕਿਸੇ ਨਾਲ।
ਕਿੱਧਰ ਗਿਆ ਮੇਰਾ ਲਾਲ ਨੀ? ਇਹ ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਉਹ ਛੋਟਿਆਂ ਨੂੰ, ਬੋਲਣਾ ਨਹੀਂ ਅਸੀਂ ਕਿਸੇ ਨਾਲ ਨੀ। ਘੜੀ ਮੁੜੀ ਕਰਦੇ ਸਵਾਲ ਨੀ, ਕਿੱਧਰ ਗਿਆ ਮੇਰਾ ਲਾਲ? ਜੇ ਚੱਲੇ ਹੋ ਸਰਹੰਦ ਨੂੰ।